ਇਹ ਸਰਦੀ ਦਾ ਮੌਸਮ ਹੈ, ਇਹਦੇ 'ਚ ਆਮ ਬਿਮਾਰੀਆਂ ਜਿਵੇਂ ਜ਼ੁਕਾਮ, ਜਿਹਨੂੰ ਅਸੀਂ ਇਨਫਲੂਐਂਜ਼ਾ ਲਾਈਕ ਇਲਨੈਸ ਕਹਿੰਦੇ ਹਾਂ, ਉਹ ਅਕਸਰ ਹੁੰਦੀਆਂ ਨੇ। ਉਹਨਾਂ ਦੀ ਜਿਹੜੀ ਪ੍ਰੈਵਲੈਂਸ ਹੈ, ਉਹਨਾਂ ਦੀ ਮਰੀਜ਼ਾਂ ਦੀ ਗਿਣਤੀ ਵੀ ਵੱਧਦੀ ਹੈ ਤੇ ਇਹਦੇ 'ਚ ਖਾਸ ਕਰਕੇ ਜਿਹੜੇ ਸਸੈਪਟੀਬਲ ਗਰੁੱਪ ਨੇ ਪਾਪੂਲੇਸ਼ਨ ਦੇ, ਆਬਾਦੀ ਦੇ, ਜਿਵੇਂ ਬਜ਼ੁਰਗ ਹੋ ਗਏ, ਬੱਚੇ ਹੋ ਗਏ, ਪ੍ਰੈਗਨੈਂਟ ਲੇਡੀਜ਼ ਹੋ ਗਈਆਂ ਤੇ ਆਪਣਾ ਕੀ ਕਹਿੰਦੇ ਹੁੰਦੇ ਨੇ, ਕੋਈ ਕੈਂਸਰ ਦਾ ਪੇਸ਼ੈਂਟ ਹੈ, ਹਾਈਪਰਟੈਂਸ਼ਨ ਦਾ, ਡਾਇਬਟੀਜ਼ ਦਾ, ਉਹਨਾਂ ਨੂੰ ਬਹੁਤ ਜ਼ਿਆਦਾ ਇਹਦੇ ਪ੍ਰੀਕਾਸ਼ਨ ਰੱਖਣਾ ਚਾਹੀਦਾ, ਠੰਡ ਤੋਂ ਬਚਣਾ ਚਾਹੀਦਾ। ਜੇ ਕੋਈ ਉਹਨਾਂ ਨੂੰ ਨਜ਼ਲਾ ਜ਼ੁਕਾਮ ਹੈ ਜਾਂ ਕੁਛ ਇਸ ਤਰ੍ਹਾਂ ਦੇ ਸਿੰਪਟਮ ਹੁੰਦੇ ਨੇ, ਪਹਿਲਾਂ ਤਾਂ ਉਹ ਜਿਹੜੀ swine flu ਦੀ ਕੈਟਾਗਰਾਈਜੇਸ਼ਨ ਹੈ A, B, C, ਉਹਦੇ ਅਕੋਰਡਿੰਗਲੀ ਵੀ ਜਿਹੜੇ ਏ ਵਾਲੇ ਨੇ, ਮਾਈਲਡ ਸਿੰਪਟਮ ਵਾਲੇ, ਉਹਨਾਂ ਨੂੰ ਘਰ 'ਚ ਰਹਿਣਾ ਚਾਹੀਦਾ ਤੇ ਬੀ ਵਾਲਿਆਂ ਨੂੰ ਇਮੀਡੀਏਟਲੀ ਡਾਕਟਰ ਦੀ ਜਿਹੜੀ ਹੈਗੀ ਸਲਾਹ ਲੈਣੀ ਚਾਹੀਦੀ ਹੈ ਤੇ ਜਿਹੜੇ ਸੀ ਵਾਲੇ ਉਹਨਾਂ ਨੂੰ ਅਸੀਂ ਹਸਪੀਟਲਾਈਜ਼ ਵੀ ਐਡਮਿਟ ਕਰਦੇ ਹਾਂ।
ਤੇ ਲੁਧਿਆਣੇ 'ਚ ਕਿੰਨੇ ਕੇਸ ਆਏ ਨੇ ਜੀ ਅੱਜ ਜਨਵਰੀ ਦੇ?
ਇਸ ਟਾਈਮ 8 ਐਕਟਿਵ ਕੇਸ ਨੇ, ਲੇਕਿਨ ਮੈਂ ਇੱਕ ਗੱਲ ਜ਼ਰੂਰ ਧਿਆਨ 'ਚ ਰੱਖੂੰਗਾ ਕਿ ਕਈ ਇੱਕ ਸਾਨੂੰ ਪ੍ਰਾਈਵੇਟ ਹਸਪਤਾਲ ਤੋਂ ਪਤਾ ਲੱਗਿਆ ਸੀ ਕਿ ਜਿਹੜੀ ਇਹਨਾਂ ਦੀ ਟੈਸਟਿੰਗ ਹੈ swine flu ਦੀ, ਉਹ ਏ ਜਾਂ ਬੀ ਕੈਟਾਗਰੀ 'ਚ ਨਹੀਂ ਕਰਨੀ। ਉਹਨਾਂ ਨੂੰ ਸਿਰਫ ਅਸੀਂ ਸਿੰਪਟੋਮੈਟਿਕ ਟਰੀਟਮੈਂਟ ਦੇਣਾ ਹੈ, ਤਾਂ ਕਿ ਇਹ ਨਾ ਹੋਵੇ ਅਸੀਂ ਏ ਜਾਂ ਬੀ ਦੀ ਵੀ ਟੈਸਟਿੰਗ ਕਰ ਲਈਏ, ਉਹਦੇ 'ਚ swine flu ਪੋਜ਼ੀਟਿਵ ਆ ਜੇ, ਜਿਹੜਾ ਕਿ ਡੇਂਜਰਸ ਨਹੀਂ ਹੁੰਦਾ, ਇੱਕ ਆਮ ਇਨਫਲੂਐਂਜਾ ਲਾਈਕ ਇਲਨੈਸ ਆਪਾਂ ਇਹਨੂੰ ਕਹਿ ਸਕਦੇ ਹਾਂ, ਤੇ ਅਸੀਂ ਉਹਨਾਂ ਦੀ ਕਰਦੇ ਨਹੀਂ। ਉਹ ਹਸਪੀਟਲ ਦੇ ਵਿੱਚ ਇਸ ਤਰ੍ਹਾਂ ਦੀ ਟੈਸਟਿੰਗ ਹੋ ਰਹੀ ਹੈ ਜਿਹਦੇ ਕਰਕੇ ਇਹ ਲੱਗ ਰਿਹਾ ਕਿ swine flu ਦੇ ਕੇਸ ਬਹੁਤ ਜ਼ਿਆਦਾ ਵੱਧ ਗਏ। ਅਸੀਂ ਉਹਨਾਂ ਨੂੰ ਅੱਜ ਹੀ ਇੱਕ ਚਿੱਠੀ ਹੈ ਜਿਹੜੀ ਉਹ ਜਾਰੀ ਕੀਤੀ ਹੈ ਵੀ ਉਹ ਏ ਤੇ ਬੀ ਕੈਟਾਗਰੀ ਦੇ ਜਿਹੜਾ swine flu ਦਾ ਟੈਸਟ ਨਾ ਕਰਨ, ਸਿਰਫ ਸੀ ਗ੍ਰੇਡ ਜਿਹੜੀ ਸੀ ਕੈਟਾਗਰੀ ਹੈ ਉਹਦਾ ਹੀ ਉਹ ਟੈਸਟ ਕਰਨ, ਤਾਂ ਕਿ ਪਬਲਿਕ ਦੇ ਵਿੱਚ ਇੱਕ ਪੈਨਿਕ ਜਾਂ ਕੋਈ ਫੀਅਰ ਜਾਂ ਕੋਈ ਡਰ ਦਾ ਮਾਹੌਲ ਪੈਦਾ ਨਾ ਹੋਵੇ।
ਡਾਕਟਰ ਸਾਹਿਬ, ਕੀ ਪ੍ਰੀਕਾਸ਼ਨਸ ਕੀ ਰੱਖਣੇ ਚਾਹੀਦੇ ਨੇ ਜਿਸ ਤਰ੍ਹਾਂ ਨਾਲ ਇਹਦੇ ਬਾਰੇ?
ਸਭ ਤੋਂ ਵੱਡਾ ਤਾਂ ਇਹੀ ਹੈ ਵੀ ਜਿਹੜੇ ਜਿਸ ਨੂੰ ਵੀ ਸਿੰਪਟਮ ਆ, ਉਹ ਇਮੀਡੀਏਟਲੀ ਆਪਣੇ ਡਾਕਟਰ ਜਿਹੜਾ ਨੇੜੇ ਦੇ ਸਾਡੀ ਸਰਕਾਰੀ ਸਿਹਤ ਸੰਸਥਾ ਉੱਥੇ ਸੰਪਰਕ ਕਰਨ, ਡਾਕਟਰ ਤੋਂ ਇਲਾਜ ਕਰਾਉਣ। ਤੇ ਬਾਕੀ ਜਿਹੜਾ ਹੈ, ਜਿਹੜੇ ਮੈਂ ਪਹਿਲਾਂ ਦੱਸਿਆ ਕਿ ਜਿਹੜੇ ਸਸੈਪਟੀਬਲ ਗਰੁੱਪ ਨੇ ਆਬਾਦੀ ਦੇ, ਜਿਨ੍ਹਾਂ ਨੂੰ ਜ਼ਿਆਦਾ ਰਿਸਕ ਹੁੰਦਾ, ਉਹਨਾਂ ਨੂੰ ਆਪਣੇ ਆਪ ਨੂੰ ਘਰਾਂ 'ਚ ਕਨਫਾਈਨ ਕਰਨਾ ਚਾਹੀਦਾ, ਸਰਦੀ ਤੋਂ ਬਚਣਾ ਚਾਹੀਦਾ ਤੇ ਸਭ ਤੋਂ ਵੱਡੀ ਗੱਲ ਹੈ ਜਿਹੜਾ ਜ਼ਿੰਦਗੀ ਦਾ ਇੱਕ ਤੰਦਰੁਸਤ ਜਿਹੜਾ ਸਟਾਈਲ ਹੈ ਲਾਈਫ ਦਾ, ਉਹ ਅਡੋਪਟ ਕਰਨਾ ਚਾਹੀਦਾ, ਇਮਿਊਨਿਟੀ ਦੇ ਵਿੱਚ ਖਾਸ ਕਰਕੇ ਧਿਆਨ ਦੇਣਾ ਚਾਹੀਦਾ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਸਿਵਲ ਹਸਪੀਟਲ ਦੇ ਕੋਲ ਜਾਂ ਸਰਕਾਰੀ ਹਸਪਤਾਲਾਂ ਵਿੱਚ ਕਿਸ ਤਰ੍ਹਾਂ ਦੇ ਇਹ ਇੰਤਜ਼ਾਮ ਨੇ? ਕੋਈ ਅਲੱਗ ਤੋਂ ਜਿਹੜਾ ਵਾਰਡ ਬਣਾਏ ਗਏ ਨੇ ਜੀ?
ਸਾਡੇ ਕੋਲ ਆਈਸੋਲੇਸ਼ਨ ਵਾਰਡ ਹੈਗੇ ਹੈ, ਜਿਹੜੀ ਇਹਦੇ 'ਚ ਟੈਮੀਫਲੂ ਮੈਡੀਸਨ ਹੁੰਦੀ ਹੈ ਉਹ ਵੀ ਸਾਡੇ ਕੋਲ ਸਫੀਸ਼ੀਐਂਟ ਮਾਤਰਾ ਦੇ ਵਿੱਚ ਹੈਗੀ ਹੈ। ਫਿਰ ਵੀ ਅਸੀਂ ਜਿਹੜੇ ਪ੍ਰਾਈਵੇਟ ਹਸਪਤਾਲ ਨੇ ਜਾਂ ਆਈਐਮਏ, ਉਹਨਾਂ ਨਾਲ ਲਗਾਤਾਰ ਕੰਟੈਕਟ 'ਚ ਹਾਂ ਵੀ ਜੇ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਅਸੀਂ ਉਹਨਾਂ ਨੂੰ ਟੈਕਲ ਕਰਨ ਦੇ ਯੋਗ ਹੋਵਾਂਗੇ।
ਸਰ, ਭੀੜ ਵਾਲੇ ਇਲਾਕਿਆਂ 'ਚ ਜਾਣ ਤੋਂ ਲੋਕਾਂ ਨੂੰ ਕੀ ਕਹਾਂਗੇ? ਕਈ ਵਾਰ
ਬਿਲਕੁਲ ਬਚਣਾ ਚਾਹੀਦਾ ਅੱਜ ਕੱਲ੍ਹ ਦੇ ਮੌਸਮ 'ਚ, ਤੇ ਜਿਵੇਂ ਮੈਂ ਪਹਿਲਾਂ ਦੱਸਿਆ, ਬਜ਼ੁਰਗ, ਬੱਚੇ ਜਾਂ ਜਿਹੜੇ ਦੂਸਰੇ ਨੇ, ਉਹਨਾਂ ਨੂੰ ਭੀੜ ਵਾਲੇ ਬਚਣਾ ਵੀ ਚਾਹੀਦਾ। ਜੇ ਜਾਣਾ ਪਵੇ ਕਿਸੇ ਹਾਲਤ 'ਚ ਤਾਂ ਉਹਨਾਂ ਨੂੰ ਘੱਟੋ ਘੱਟ ਮਾਸਕ ਜ਼ਰੂਰ ਪਾਉਣਾ। ਇਹ ਸਰਦੀ ਦਾ ਮੌਸਮ ਹੈ, ਇਹਦੇ 'ਚ ਆਮ ਬਿਮਾਰੀਆਂ ਜਿਵੇਂ ਜ਼ੁਕਾਮ, ਜਿਹਨੂੰ ਅਸੀਂ ਇਨਫਲੂਐਂਜ਼ਾ ਲਾਈਕ ਇਲਨੈਸ ਕਹਿੰਦੇ ਹਾਂ, ਉਹ ਅਕਸਰ ਹੁੰਦੀਆਂ ਨੇ। ਉਹਨਾਂ ਦੀ ਜਿਹੜੀ ਪ੍ਰੈਵਲੈਂਸ ਹੈ, ਉਹਨਾਂ ਦੀ ਮਰੀਜ਼ਾਂ ਦੀ ਗਿਣਤੀ ਵੀ ਵੱਧਦੀ ਹੈ ਤੇ ਇਹਦੇ 'ਚ ਖਾਸ ਕਰਕੇ ਜਿਹੜੇ ਸਸੈਪਟੀਬਲ ਗਰੁੱਪ ਨੇ ਪਾਪੂਲੇਸ਼ਨ ਦੇ, ਆਬਾਦੀ ਦੇ, ਜਿਵੇਂ ਬਜ਼ੁਰਗ ਹੋ ਗਏ, ਬੱਚੇ ਹੋ ਗਏ, ਪ੍ਰੈਗਨੈਂਟ ਲੇਡੀਜ਼ ਹੋ ਗਈਆਂ ਤੇ ਆਪਣਾ ਕੀ ਕਹਿੰਦੇ ਹੁੰਦੇ ਨੇ, ਕੋਈ ਕੈਂਸਰ ਦਾ ਪੇਸ਼ੈਂਟ ਹੈ, ਹਾਈਪਰਟੈਂਸ਼ਨ ਦਾ, ਡਾਇਬਟੀਜ਼ ਦਾ, ਉਹਨਾਂ ਨੂੰ ਬਹੁਤ ਜ਼ਿਆਦਾ ਇਹਦੇ ਪ੍ਰੀਕਾਸ਼ਨ ਰੱਖਣਾ ਚਾਹੀਦਾ, ਠੰਡ ਤੋਂ ਬਚਣਾ ਚਾਹੀਦਾ। ਜੇ ਕੋਈ ਉਹਨਾਂ ਨੂੰ ਨਜ਼ਲਾ ਜ਼ੁਕਾਮ ਹੈ ਜਾਂ ਕੁਛ ਇਸ ਤਰ੍ਹਾਂ ਦੇ ਸਿੰਪਟਮ ਹੁੰਦੇ ਨੇ, ਪਹਿਲਾਂ ਤਾਂ ਉਹ ਜਿਹੜੀ swine flu ਦੀ ਕੈਟਾਗਰਾਈਜੇਸ਼ਨ ਹੈ A, B, C, ਉਹਦੇ ਅਕੋਰਡਿੰਗਲੀ ਵੀ ਜਿਹੜੇ ਏ ਵਾਲੇ ਨੇ, ਮਾਈਲਡ ਸਿੰਪਟਮ ਵਾਲੇ, ਉਹਨਾਂ ਨੂੰ ਘਰ 'ਚ ਰਹਿਣਾ ਚਾਹੀਦਾ ਤੇ ਬੀ ਵਾਲਿਆਂ ਨੂੰ ਇਮੀਡੀਏਟਲੀ ਡਾਕਟਰ ਦੀ ਜਿਹੜੀ ਹੈਗੀ ਸਲਾਹ ਲੈਣੀ ਚਾਹੀਦੀ ਹੈ ਤੇ ਜਿਹੜੇ ਸੀ ਵਾਲੇ ਉਹਨਾਂ ਨੂੰ ਅਸੀਂ ਹਸਪੀਟਲਾਈਜ਼ ਵੀ।